ਬ੍ਰਿੰਦਰਪ੍ਰੀਤ ਸਿੰਘ ਪਾੜੋ ਜਿੰਦਾਬਾਦ ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ ਐਮ ਐਲ ਏ ਬ੍ਰਿੰਦਰਪ੍ਰੀਤ ਸਿੰਘ ਪਾੜੋ ਜਿੰਦਾਬਾਦ ਪਾਸਪੁਰ ਦੇ ਲੋਕ ਜਿੰਦਾਬਾਦ ਰਾਤ ਗੁਦਾਸਪੁਰ ਦੇ ਲੋਕ ਜਿੰਦਾਬਾਦ ਰਾਮਗੜੀਆ ਸਭਾ ਜਿੰਦਾਬਾਦ ਆਪਣੀ ਮਰਜੀ ਨਾਲ ਨੰਨ ਕਰੋਚਮੈਂਟਾਂ ਹਟਾਰਿਆ ਵੀ ਟ੍ਰੈਫਿਕ ਜਮ ਲੱਗਦੇ ਆ ਉਹਨਾਂ ਦੇ ਕਾਰੋਬਾਰ ਡਿਸਟਰਬ ਹੋਏ ਆ ਗਾਹਕ ਆਉਂਦਾ ਖਲੋਂਦਾ ਕੋਈ ਨਹੀਂ ਕਿਉਂਕਿ ਪਿੱਛੋਂ ਟੀ ਟੀ ਜਦੋਂ ਵੱਜਦੀਆਂ ਤਾਂ ਹਾਰਣ ਤੇ ਉਹ ਆਪਣੀ ਨੰਨ ਕਰੋਚਮੈਂਟ ਜਿਹੜੇ ਛੱਡ ਵਧਾਏ ਆ ਥੜੇ ਵਧਾਏ ਉਹ ਪਿੱਛੇ ਕਰ ਰਿਹਾ ਤੇ ਮੈਂ ਇੱਥੇ ਰੁਕਿਆ ਬਟਾਲੇ ਤੋਂ ਆਇਆ ਤਾਂ ਆ ਕੇ ਧੰਨਵਾਦ ਕਰਨ ਲਈ ਵੀ ਬਹੁਤ ਤੁਹਾਡਾ ਧੰਨਵਾਦ ਤੇ ਬਾਕੀ ਵੀ ਅਪੀਲ ਕੀਤੀ ਵੀ ਸ਼ਹਿਰ ਵਾਸੀਆਂ ਇਹਨਾਂ ਵੱਲ ਵੇਖ ਕੇ ਬਾਕੀ ਵੀ ਲੋਕ ਸਮਝਣ ਤੇ ਆਪਣੀਆਂ ਦੁਕਾਨਾਂ ਦੇ ਜਿਹੜੀ ਨਿਕੋਚਮੈਂਟ ਕੀਤੀ ਆ ਉਹਨਾਂ ਨੂੰ ਨਾ ਕਰਨ ਤੇ ਸ਼ਹਿਰ ਦੇ ਜਿਹੜਾ ਕਾਰੋਬਾਰ ਡਿਸਟਰਬ ਹੋ ਰਿਹਾ ਸਾਰੇ ਦੁਕਾਨਦਾਰ ਭਰਾਵਾਂ ਦਾ ਉਹਨਾਂ ਵਾਸਤੇ ਹੀ ਇਹ ਬੇਨਤੀ ਕਰਨੀ ਆ ਸੋ ਇਸ ਕਰਕੇ ਮੈਂ ਇਹਨਾਂ ਨੂੰ ਧੰਨਵਾਦ ਕਰਨ ਲਈ ਰੁਕਿਆ 19 ਦੇਰ ਨੂੰ ਇੱਥੇ ਵੱਡੀ ਬੱਸ ਭਰ ਕੇ ਪੁਲਿਸ ਦੀ ਪੰਜ-ਛਤ ਵੱਡੀਆਂ ਗੱਡੀਆਂ ਡੀਐਸਪੀ ਸਾਹਿਬ ਪਤਾ ਨਹੀਂ ਕੌਣ-ਕੌਣ ਇੱਥੇ ਆ ਗਿਆ ਕਹਿੰਦੇ ਹਾਏ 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 ਕੰਮ ਹੋ ਗਿਆ ਕੰਮ ਹੋ ਗਿਆ ਮੈਨੂੰ ਪਤਾ ਨਹੀਂ ਕਿਹਦਾ ਕੰਮ ਹੋ ਗਿਆ ਉਹਦਾ ਤੇ ਕਦੋਂ ਦਾ ਕੰਮ ਹੋ ਗਿਆ ਕਈ ਸਾਲ ਹੋ ਗਏ ਉਹਦਾ ਕੰਮ ਹੋਏ ਨੂੰ ਜਿਹਦੇ ਆਖੇ ਹੁੰਦੇ ਨੇ ਤੇ ਸੋ ਇਸ ਕਰਕੇ ਮੈਨੂੰ ਤੇ ਸਮਝ ਨਹੀਂ ਆਈ ਵੀ ਹੋਇਆ ਕੀ ਆ ਹੁਣ ਆਏ ਇੱਥੇ ਡੀਐਸਪੀ ਸਾਹਿਬ ਤੇ ਸਾਰੀ ਪੁਲਿਸ ਮੈਂ ਦੱਸੋ ਵੀ ਕੀ ਹੋਇਆ ਤੇ ਹੁਣ ਪਰੇ ਨੂੰ ਜਾਂਦੇ ਆ ਕਹਿੰਦੇ ਹੋਇਆ ਤੇ ਕੱਖ ਵੀ ਨਹੀਂ ਹੋਇਆ ਤੇ ਕੱਖ ਵੀ ਨਹੀਂ ਕਹਿੰਦੇ ਤੇ ਫਿਰ ਮੈਂ ਦੌੜਦੇ ਕਿਉਂ ਹੁੰਦੇ ਜੇ ਉਹ ਮੇਰੀ ਗੱਲ ਹੀ ਯਾਰ ਸਮਝਾ ਰਹੀ ਵੀ ਅਸੀਂ ਆ ਇਨਕ੍ਰੋਚਮੈਂਟ ਦਿਖਾਇਓ ਜਰਾ ਵੀ ਆ ਲੋਕ ਇਨਕ੍ਰੋਚਮੈਂਟ ਆਪਣੀ ਮਰਜ਼ੀ ਨਾਲ ਪਰੇ ਕਰ ਰਹੇ ਆ ਦੱਸੋ ਵੀ ਇਹ ਪੁਲ ਪੁਲਸ ਦਾ ਕੰਮ ਆ ਜਿਹੜਾ ਅਸੀਂ ਕਰਵਾ ਰਹਿਆਂ ਹੱਥ ਜੋੜ ਕੇ ਇਹ ਵੀ ਇਸ ਕਰਕੇ ਕਰ ਰਹੇ ਲੋਕ ਕਿਉਂਕਿ ਪਿਆਰ ਕਰਦੇ ਆ ਮੇਰ ਨਾਲ ਮੇਰੀ ਰਿਸਪੈਕਟ ਕਰਦੇ ਮੈਂ ਉਹਨਾਂ ਦੀ ਰਿਸਪੈਕਟ ਕਰਦਾ ਆ ਨਹੀਂ ਤੇ ਕੋਈ ਇੰਚ ਨਹੀਂ ਛੱਡਦਾ ਜਗਾ ਔਰ ਇਹਨਾਂ ਨੂੰ ਬੇਨਤੀ ਕੀਤੀ ਆ ਸਾਰਿਆਂ ਨੂੰ ਇਹ ਕਰ ਰਹੇ ਆ ਉਧਰੋਂ ਵੀ ਅਸੀਂ ਚੌਂਕ ਖੁੱਲਾ ਕਰ ਰਹੇ ਆ ਇਧਰੋਂ ਵੀ ਖੁੱਲਾ ਕਰ ਰਹੇ ਆ ਚੌਂਕ ਵੀ ਸਲੀਪ ਰੋਡਸ ਬਣ ਜਾਣ ਜਿਹੜੀ ਟ੍ਰੈਫਿਕ ਆ ਉਹ ਅੱਧੀ ਅੱਧੀ ਰਹਿ ਜਾਏ ਜਿੰਨੇ ਸੰਗਲਪੁਰੇ ਰੋਡ ਨੂੰ ਸ਼ਹਿਰੋਂ ਜਾਣਾ ਉਹ ਪਿੱਛੋਂ ਹੀ ਉਸ ਰੋਡ ਦੇ ਵਿੱਚ ਸਲੀਪ ਰੋਡ 'ਚ ਜਾਵੇ ਤੇ ਇਧਰ ਨੂੰ ਮੁੜ ਜੇ ਤੇ ਜਿਹੜਾ ਸਿੱਧਾ ਜਾਣਾ ਉਹ ਸਿੱਧਾ ਆ ਜਾਏ ਆਟੋਮੈਟਿਕਲੀ ਟ੍ਰੈਫਿਕ ਜਿਹੜੀ ਆ ਉਹ ਉਹਦਾ ਜਿਹੜਾ ਬੋਝ ਆ ਚੌਂਕ ਤੇ ਘਟ ਜੇਗਾ ਪਰ ਇਹ ਜ਼ਿੰਮੇਵਾਰੀ ਕਿਹਦੀ ਆ ਇਹ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਆ ਜਿਹੜੀ ਜ਼ਿੰਮੇਵਾਰੀ ਮੈਂ ਤੇ ਮੇਰਾ ਬ੍ਰਦਰ ਬਲਜੀਤ ਪਾੜਾ ਨਭਾਰਿਆ ਤੇ ਅੱਜ ਇਹ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਆ ਇਹ ਕੰਮ ਏਡੀਸੀ ਸਾਹਿਬ ਦਾ ਇਹ ਕੰਮ ਡੀਸੀ ਸਾਹਿਬ ਦਾ ਵੇਖਣਾ ਵੀ ਸ਼ਹਿਰ ਦੀ ਸਾਰੀ ਆਈ ਵੇਖੋ ਅਸੀਂ ਵੀ ਆਪਦੇ ਘਰਾਂ 'ਚ ਰਾਜੀ ਸੁਖੀ ਆਂ ਡੀਸੀ ਸਾਹਿਬ ਵੀ ਡੀਸੀ ਐਸਡੀਓ ਵੀ ਰਾਜੀ ਸੁਖੀ ਨੇ ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ ਉਹਨਾਂ ਦਾ ਤੇ ਹੂਟਰ ਵੱਜਣਾ ਸਾਡੀਆਂ ਗੱਡੀਆਂ ਦਾ ਆ ਜਿਹੜੇ ਲੋਕ ਜਿਨ੍ਹਾਂ ਦੀਆਂ ਦੁਕਾਨਾਂ ਨੇ ਜਿਨ੍ਹਾਂ ਦੇ ਗਾੜੀ ਕਿਲੋਮੀਟਰ ਜਾਮ ਲੱਗੇ ਨੇ ਜਿਨ੍ਹਾਂ ਨੂੰ ਪੁੱਛਦਾ ਹੀ ਕੋਈ ਨਹੀਂ ਪੁਲਸ ਵਾਲਾ ਉਹ ਕਿੱਥੇ ਜਾਣੋ ਉਹਨਾਂ ਸ਼ਾਮ ਨੂੰ ਆਪ ਦੇ ਕਮਾਈ ਕਰਕੇ ਉਹੋ ਹੀ ਬੱਚਿਆਂ ਨੂੰ ਖਾਉਣੀ ਉਹੋ ਹੀ ਰੋਟੀ ਕੁਮਾਰੀ ਕੁਮਾਰ ਕਰਨੀ ਆ ਉਹ ਪੁੱਛਦਾ ਹੀ ਨਹੀਂ ਯਾਰ ਸ਼ਹਿਰ ਦੇ ਵਿੱਚ ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਕਿਸੇ ਨੇ ਕੰਮ ਕੋਈ ਲਾਇਆ ਹੀ ਨਹੀਂ ਤੇ ਰੋਕਣਾ ਕੀ ਆ ਉਹ ਕਿਹੋ ਇੱਕੋ ਹੀ ਤੇ ਹੈਗਾ ਬੰਦਾ ਉਹਨੇ ਕਹਿਤਾ ਹੋਣਾ ਵੀ ਕੰਮ ਲੱਗ ਗਿਆ ਕੰਮ ਐਥੇ ਆ ਕੇ ਮੈਂ ਦੱਸੂ ਕਿੱਥੇ ਲੱਗਾ ਉਹ ਹੱਸ ਕੇ ਪਰੇ ਚਲ ਗਿਆ ਕੋਈ ਨਹੀਂ ਤੁਹਾਡਾ ਪਰਸਨ ਕਹਿੰਦੇ ਤੇ ਤੁਹਾਡਾ ਪਰਸਨਲ ਇਹ ਕਰ ਸਕਦੇ ਹੋ ਸੋ ਇਸ ਕਰਕੇ ਇਹ ਤੇ ਤੋੜੇ ਹੁੰਦੇ ਪੁਲਸ ਵਾਲੇ ਮਤਲਬ ਇੱਥੇ ਦੇ ਮੁੱਖ ਮੰਤਰੀ ਸਾਹਿਬ ਵੀ ਨੂੰ ਪਤਾ ਨਹੀਂ ਵੀ ਪੰਜਾਬ ਕਿੱਥੇ ਚੱਲਣ ਡਿਆ ਪੁਲਸ ਵੀ ਵਿਚਾਰੀ ਉਦਾਂ ਦੀ ਹੋ ਗਈ ਆ ਵੀ ਜਿਹੜਾ ਮੜਾ ਜਾ ਹਾਂਜੀ ਚੌਂਕ ਬਾਰੇ ਕੀ ਪਲਾਨ ਹੈ ਅਗਲਾ ਜਿਹੜਾ ਪਹਿਲਾ ਲੋ ਚੌਂਕ ਦੇਖੋ ਅਸੀਂ ਸਰਕਲ ਬਣਾ ਦਿੱਤਾ ਹਾਂਜੀ ਏਡੀਸੀ ਸਾਹਿਬ ਨਾਲ ਗੱਲ ਹੋਈ ਆ ਉਹ ਕਹਿੰਦੇ ਕਿ ਇਹਨੂੰ ਅਸੀਂ ਉਹਨਾਂ ਨੇ ਸਾਨੂੰ ਕੋਈ ਟੈਕਨੀਕਲੀ ਚਿੱਟੀਆਂ ਕੱਢੀਆਂ ਵੇਖ ਦੋ ਉਹਨਾਂ ਦਾ ਜਵਾਬ ਦੇ ਦਾਂਗੇ ਔਰ ਉਹਦੇ ਕਰਕੇ ਜੋ ਟੈਕਨੀਕਲੀ ਉਹ ਸਾਰੇ ਅਸੀਂ ਨੋਰਮਸ ਪੂਰੇ ਕਰਦੇ ਆਂ दैट इज व्हाई वी हैव एनओसी आल्सो ਸਾਡੇ ਕੋਲ ਐਨओसी ਵੀ ਹੈਗੀ ਆ ਸੋ ਉਹ ਪ੍ਰਸ਼ਾਸਨ ਨਾਲ ਬਹਿ ਕੇ ਗੱਲ ਕਰਾਂਗੇ ਆਪਾਂ ਲਾਇਸੈਂਸ ਕ੍ਰੀਏਟ ਹਰ ਚੀਜ਼ ਤੇ ਨਹੀਂ ਕਰਨਾ ਚਾਹੁੰਦੇ ਤੇ ਪਰ ਜੇ ਬਾਰ ਬਾਰ ਆ ਆ ਕੰਮ ਵੀ ਕੇ ਦੇ ਕੰਮ ਨੂੰ ਆ ਕੇ ਡੱਕਣਗੇ ਫਿਰ ਕਿਤੇ ਨਾ ਕਿਤੇ ਤੇ ਫਿਰ ਪੰਗਾ ਪੈਣਾ ਹੀ ਹੈ ਟ੍ਰੈਫਿਕ ਕਾਫੀ ਹੋ ਗਈ ਹੈ ਤੇ ਇਹਦੇ ਲਈ ਕੀ ਕਰ ਰਹੇ ਹੋ ਚੌਕ ਚ ਮਤਲਬ ਹੋਰ ਕੀ ਕੀ ਅਰੇਂਜਮੈਂਟ ਕੀਤਾ ਜਾ ਰਹੇ ਦੇਖੋ ਇਹਦੇ ਤੇ ਸਲਿਪ ਰੋਡ ਬਣਾਉਣ ਦਾ ਅਸੀਂ ਕਰ ਰਹੇ ਆ ਜਿਹੜੇ ਇਨਕ੍ਰੋਚਮੈਂਟ ਆ ਛੇ ਹਟਾ ਕੇ ਆਪ ਲੋਕਾਂ ਨੂੰ ਰਿਕੁਐਸਟ ਕੀਤੀ ਹੈ ਲੋਕ ਲੋਕ ਅਫੈਕਟਡ ਨੇ ਲੋਕ ਆਪ ਹੀ ਕਹਿ ਰਹੇ ਆ ਹੁਣ ਇੱਥੇ ਮੈਂ ਇੱਥੇ ਲੋਕ ਜਿੰਨੇ ਦੁਕਾਨ ਵਾਲੇ ਉਹਨਾਂ ਨੂੰ ਪੁੱਛੋ ਆਪ ਹੀ ਵਿਚਾਰੇ ਕਰ ਰਹੇ ਆ ਅਜੇ ਕੋ ਜਿਆਦਾ ਕਰਨੀ ਚਾਹੁੰਦੇ ਆ ਮੈਂ ਨਹੀਂ ਇੰਨੀ ਇੰਨੀ ਕਿੰਨੀ ਸਰਦਾ ਇੰਨੀ ਕਰ ਦਿਓ ਤੁਸੀਂ ਬੜਾ ਤੁਹਾਡਾ ਧੰਨਵਾਦ ਉਹ ਆ ਰੇਡੀਆਂ ਸੀਗੀਆਂ ਉਹ ਪਰੇ ਕਰਾਈਆਂ ਨੇ ਆ ਆ ਆ ਸਾਰੇ ਸ਼ਹਿਰ ਦਾ ਆ ਕੱਲਾ ਭਾਈ ਲਾਲੋ ਚੌਂਕ ਨੂੰ ਛੱਡ ਦਿਓ ਆ ਕੀ ਆ ਰੌਂਗਪਾਰ ਸਿੰਘ ਜਾਨ ਟ੍ਰੈਫਿਕ ਪੁਲਿਸ ਕੇ ਪਾਸ ਟੂ ਵਹੀ ਵਾਹਨ ਨਹੀਂ ਚਲਾਨ ਕਾਟ ਹੋ ਰਹੀ ਆ ਖਾਨਾ ਪੂਰਤੀ ਬਲਿ ਚਲਾਨ ਕੱਟ ਦੋ ਆ ਆ ਕੀ ਆ ਆ ਟ੍ਰੈਫਿਕ ਕੀ ਆ ਹਰਮਨ ਚਾਹੋ ਦੱਸੋ ਮੈਨੂੰ ਆ ਕਿਸੇ ਨੇ ਵੀ ਲਾਈ ਆ ਆ ਕੀ ਆ ਕਾਨੂੰਨਵਾਲ ਰੋਡ ਆ ਆ ਕੀ ਆ ਨਗਰ ਕਾਉਂਸਲ ਵਾਲਾ ਆਫਿਸ ਆ ਕੀ ਬਣਿਆ ਪਿਆ ਜੀਟੀ ਰੋਡ ਸੋ ਇਸ ਕਰਕੇ ਏਡੀਸੀ ਸਾਹਿਬ ਤੇ ਐਸਡੀਐਮ ਵੀ ਡੀਸੀ ਸਾਹਿਬ ਇਹ ਬਾਹਰ ਨਿਕਲ ਲਾਂਗੇ ਤੇ ਸੜਕਾਂ ਤੇ ਅਫਸਰ ਨਿਕਲਦੇ ਨਹੀਂ ਸੁੱਤੇ ਪਏ ਉਹਨਾਂ ਨੂੰ ਪਤਾ ਸਾਡਾ ਮੁੱਖ ਮੰਤਰੀ ਸੁੱਤਾ ਲੋਕ ਇਨਕਰੋਜਮੈਂਟ ਹਟਾ ਰਹੇ ਐ ਇਸ ਤੋਂ ਇਲਾਵਾ ਕੀ ਅਰੇਂਜਮੈਂਟ ਕੀਤੀ ਜਾ ਰਹੀ ਹੈ ਇੱਥੇ ਚੌਂਕ 'ਚ ਹੋਰ ਅਸੀਂ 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 ਜਦੋਂ ਕਰਨ ਲੱਗਨੇ ਆ ਇਹ ਮੰंजे ਤੋਂ ਬੁੜ ਕੇ ਪੈਂਦੇ ਆ ਪਤਾ ਨਹੀਂ ਹੁੰਦਾ ਕੀ ਇਹਨਾਂ ਨੂੰ ਵੀ ਅਸੀਂ ਤੇ ਇਹ ਅਜੇ ਸ਼ੁਰੂ ਕਰ ਰਹੇ ਆ ਕੰਮ ਪਿਲ ਇਨਕਰੋਜਮੈਂਟ ਹਟਾ ਕੇ ਤੇ ਸਲਿੱਪ ਰੋਡ ਬਣਾ ਕੇ ਤੇ ਡਿਵਾਈਡਰ ਬਣਾਈ ਹੈ ਉੱਥੋਂ ਅੰਡਰ ਬ੍ਰਿਜ ਤੋਂ ਵੀ ਸਾਰੇ ਬਣੇ ਤੇ ਸੜਕਾਂ ਚੌੜੀਆਂ ਕਰਦੀਏ 1.5 200 ਫੁੱਟ ਤੱਕ ਜਿੱਥੇ ਤੱਕ ਅਸੀਂ ਕਰ ਸਕਦੇ ਆ ਜਿਹੜੀ ਸਿੱਧੀ ਟ੍ਰੈਫਿਕ ਆ ਉਹ ਸਿੱਧੀ ਮੂਵ ਕਰੇ ਤੇ ਜਿਹੜੀ ਸਲੀਪ ਰੋਡ ਦੇ ਮੂਵ ਕਰਦੀ ਸਲੀਪ ਰੋਡ ਨੂੰ ਕਰੇ ਫਿਰ ਇਹਨੂੰ ਹੌਲੀ ਹੌਲੀ ਅਸੀਂ ਰੈੱਡ ਲਾਈਟ ਦਾ ਇੰਤਜ਼ਾਮ ਕਰਾਂਗੇ ਤੇ ਆਪਣੇ ਆਪ ਹੀ ਯਾਰ ਟ੍ਰੈਫਿਕ ਖਤਮ ਹੋ ਜਾਂਦੀ ਆ ਪਰ ਹੁਣ ਜਦੋਂ ਪੁੱਛਣ ਵਾਲਾ ਹੀ ਕੋਈ ਨਹੀਂ ਮਾਪਿਓ ਹੀ ਨਹੀਂ ਰਹਿ ਗਿਆ ਪੰਜਾਬ ਦਾ ਹੀ ਮਾਪਿਓ ਨਹੀਂ ਰਹਿ ਗਿਆ ਤੇ ਗਰਦਾਸਪੁਰ ਤੇ ਚੀਜ਼ ਹੀ ਕੋਈ ਨਹੀਂ ਤੁਸੀਂ ਬਟਾਲੇ ਚਲ ਜਓ ਮੈਂ ਹੁਣ ਬਟਾਲੇੋਂ ਆਇਆ ਉੱਥੇ ਬੁਰਾ ਹਾਲਾ ਜਾਂਦਾ ਹਰ ਸ਼ਹਿਰ ਚ ਬੁਰਾ ਹਾਲਾ ਕਿਉਂਕਿ ਚੀ ਮੰਤਰੀ ਸਾਹਿਬ ਨੂੰ ਫਿਕਰ ਹੀ ਕੋਈ ਨਹੀਂ ਪ ਕੋਈ ਕੇਰਲਾ ਦੇ ਫਰੰਟ ਪੇਜ ਤੇ ਚੀਫ ਮਿਨਿਸਟਰ ਸਾਹਿਬ ਦੀ ਪੂਰੀ ਆਡ ਆਉਂਦੀ ਆ ਕੋਈ ਉਥੇ ਤਾਮਿਲਨਾਡੂ ਚ ਆ ਰਹੀ ਆ ਕੋਈ ਦਿੱਲੀ ਚ ਆ ਰਹੀ ਆ ਪੰਜਾਬ ਦਾ ਪੈਸਾ ਉਧਰ ਜਾ ਰਿਹਾ ਪਰ ਜਦੋਂ ਚੀਫ ਮਿਨਿਸਟਰ ਸੁੱਤਾ ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਲੋੜ ਆ ਕੰਮ ਕਰਨ ਦੀ ਫਰੰਟ ਚ ਕੀ ਹੋਣਾ ਚਾਹੀਦਾ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਮੁੱਖ ਮੰਤਰੀ ਸਾਹਿਬ ਨੂੰ ਜਗਾਉਣਾ ਪਊ ਤੇ ਥੱਲੇ ਪੁਲਿਸ ਪ੍ਰਸ਼ਾਸਨ ਤਾਂ ਜਾਗਣਾ ਜੇ ਤੁਹਾਡਾ ਉੱਤੇ ਐਡਮਿਨਿਸਟ੍ਰੇਟਰ ਹੀ ਸੁੱਤਾ ਜੇ ਕਲਾਸ ਦਾ ਟੀਚਰ ਹੀ ਸੁੱਤਾ ਤੇ ਬੱਚੇ ਕਿੱਥੇ ਪੜਨਗੇ ਜੇ ਕਲਾਸ ਜੇ ਟਵਿੱਟਰ ਹੀ ਸੁੱਤਾ ਤੇ ਟਿਊਸ਼ਨ ਕੌਣ ਪੜ੍ਹਾਊਗਾ ਜੇ ਮੁੱਖ ਮੰਤਰੀ ਸੁੱਤਾ ਤੇ ਮੈਂ ਪੁਲਿਸ ਵਾਲਿਆਂ ਨੂੰ ਕੀ ਕਹਾਂ ਜਦੋਂ ਮੁੱਖ ਮੰਤਰੀ ਨੂੰ ਫਿਕਰ ਹੀ ਕੋਈ ਨਹੀਂ ਪੰਜਾਬ ਦਾ ਗ੍ਰਨੇਡ ਦੇ ਹਮਲੇ ਹੋ ਰਹੇ ਆ ਗੋਲੀਆਂ ਚੱਲ ਰਹੀਆਂ ਫਰੋਟੀਆਂ ਮੰਗ ਰਹੇ ਆ ਘਰਾਂ ਤੇ ਗ੍ਰਨੇਡ ਚੱਲਣੇ ਸ਼ੁਰੂ ਹੋ ਗਏ ਆ ਤੇ ਫਿਰ ਇਹ ਪੁਲਿਸ ਵਾਲੇ ਵਿਚਾਰੇ ਕੀ ਕਰਨ ਇਹਨਾਂ ਨੇ ਆਪਣੇ ਐਡਮਿਨਿਸਟਰेटर ਦੇ ਸਿਰ ਤੇ ਖਲੋ ਕੇ ਮਗਰ ਬੈਕਬੋਨ ਤੇ ਉੱਤੇ ਕੰਮ ਕਰਨਾ ਹੁੰਦਾ ਤੇ ਜਦੋਂ ਸਾਡਾ ਐਡਮਿਨਿਸਟਰेटर ਹੀ ਨਹੀਂ ਉਹ ਉਹ ਮੌਜਾ ਕਰ ਰਿਹਾ ਤੇ ਫਿਰ ਇਹ ਵਿਚਾਰੇ ਕੀ ਕਰਨੇ ਵੀ ਮੌਜਾ ਹੀ ਕਰਨਗੇ ਇਹ ਵੀ ਮੌਜਾ ਕਰ ਰਹੇ ਆ ਸ਼ਹਿਰ ਵਾਲੇ ਸਾਡੇ ਲੋਕ ਜਿਹੜੇ ਤੰਗ ਬੈਠੇ ਆ ਮੈਂ ਜਦੋਂ ਸਰਕਾਰ ਸੀਗਾ ਮੈਂ ਸ਼ਾਮ ਨੂੰ 4 ਵਜੇ ਨਿਕਲਦਾ ਹੁੰਦਾ ਸੀ ਮੋਟਰਸਾਈਕਲ ਤੇ ਗੱਡੀ ਤੇ ਤੁਸੀਂ ਸਾਰਿਆਂ ਨੂੰ ਪਤਾ ਮੈਂ 2-2 3-3 ਘੰਟੇ ਸ਼ਹਿਰ ਦੀਆਂ ਰੋਡਸ ਤੇ ਰਹਿੰਦਾ ਸੀ ਐਸਐਚਓ ਡੀਐਸਪੀ ਨੂੰ ਸਾਦਾ ਸੀ ਕਿ ਇੱਥੇ ਗੁੰਡਾਗਰਦੀ ਹੋ ਰਹੀ ਆ ਇੱਥੇ ਬੋਨਰ ਤੇ ਰੱਖ ਕੇ ਕੋਈ ਸ਼ਰਾਬ ਪੀ ਰਿਹਾ ਇੱਥੇ ਫਲਾਣਾ ਕੰਮ ਹੋ ਰਿਹਾ ਐ 15 ਮਿੰਟ ਚ ਸ਼ਹਿਰ ਦਰੁਸਤ ਹੁੰਦਾ ਸੀ ਜਾਂ ਕਿਉਂ ਕਰਦਾ ਸੀ ਮੈਂ ਮੇਰੀ ਤੇ ਨਹੀਂ ਦੁਕਾਨ ਸ਼ਹਿਰ ਚ ਮੇਰਾ ਕਾਰੋਬਾਰ ਤੇ ਨਹੀਂ ਮੇਰੇ ਭਰਾਵਾਂ ਦਾ ਕਾਰੋਬਾਰ ਆ ਮੇਰੇ ਦੁਕਾਨਦਾਰ ਭਰਾਵਾਂ ਦਾ ਕਾਰੋਬਾਰ ਆ ਮੈਂ ਉਹ ਉਹ ਜੇ ਸਾਡੇ ਦੁਕਾਨਦਾਰ ਭਰਾ ਸ਼ਾਮ ਨੂੰ ਵਟਕੇ ਕੁਝ ਨਹੀਂ ਜਾਣਗੇ ਤੇ ਆਪਣੇ ਸ਼ਹਿਰ ਦੀ ਇਕਨੋਮੀ ਵੀ ਡਾਊਨ ਜਾਊ ਉਹਨਾਂ ਦਾ ਪਰਿਵਾਰ ਵੀ ਵਿਚਾਰਾ ਡਿਸਟਰਬ ਹੋਊਗਾ ਪਰ ਕੋਈ ਝੂ ਹੀ ਨਹੀਂ ਸਿਰਕਦੀ ਯਾਰ ਕਿਸੇ ਪ੍ਰਸ਼ਾਸਨ ਵਾਲੇ ਤੇ ਕੰਮ ਹੀ ਇੱਕੋ ਪਾੜੇ ਨਾਲ ਪਾੜੇ ਨਾਲ ਪੰਗਾ ਲੈ ਲੋ ਪਾੜੇ ਨਾਲ ਪੰਗਾ ਲੈ ਲੋ ਬਸ ਇਹੋ ਰਹਿ ਗਿਆ ਪਿਓ ਜਿਹਨੇ ਲੈਣਾ ਉਹਨੂੰ ਕੋ ਲੈ ਮੇਰੇ ਨਾਲ ਪੰਗਾ ਤੂੰ ਹੀ ਐਵੇਂ ਵਿੱਚ ਖਾਮ ਖਾ ਮੈਂ ਤੇਰਾ ਮਹਿਮਾਨ ਹੈ ਜਿੱਦਣ ਪੰਗਾ ਲੈਣਾ ਉਹ ਮੇਰੇ ਨਾਲ ਲਈ ਜਾਵੇ ਉਹਦੇ ਲੈਣ ਡਿਆ ਉਹਦੇ ਕੋਈ ਗੱਲ ਨਹੀਂ ਬਣਦੀ ਮੇਰਾ ਇੱਕ ਘਟਾ ਨਹੀਂ ਚੱਲਣਾ ਇਹਨੇ ਇਹਦੇ ਇਦਾਂ ਹੀ ਚੱਲਣਾ ਫਿਰ ਜਦੋਂ ਚੱਲੇਗਾ ਐਡਮਿਨਿਸਟ੍ਰੇਸ਼ਨ ਨੂੰ ਕੀ ਕਹਿਣਾ ਚਾਹੋਗੇ ਐਡਮਿਨਿਸਟ੍ਰੇਟਰ ਨੂੰ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਜ਼ੋਰ ਤੁਸੀਂ ਪਾੜੇ ਤੇ ਲਾਉਂਦੇ ਇੰਨਾ ਜ਼ੋਰ ਕਿਤੇ ਟ੍ਰੈਫਿਕ ਤੇ ਲਾਓ ਇੰਨਾ ਜ਼ੋਰ ਕਿਤੇ ਤੁਸੀਂ ਕਾਰੋਬਾਰ ਦਰੁਸਤ ਕਰਨ ਤੇ ਲੋਕਾਂ ਤੇ ਲਾਓ ਲੋਕ ਲੋਕਾਂ ਦੇ ਕੰਮਾਂ ਤੇ ਲਾਓ ਪਾੜੇ ਤੇ ਇੰਨਾ ਸਮਾਂ ਬਰਬਾਦ ਨਾ ਕਰੋ ਮੈਂ ਵੀ ਐਡਾ ਵਿਹਲਾ ਨਹੀਂ ਵੀ ਰੋਜ਼ ਤੁਹਾਡੇ ਕਰਕੇ ਲਾਈਵ ਹਾਂ ਰੋਜ਼ ਤੁਹਾਡੇ ਕਰਕੇ ਪੰਗਾ ਲਈ ਜਾਵਾਂ ਹੁਣ ਤੇ ਮੈਨੂੰ ਵੀ ਸ਼ਰਮ ਆਉਣ ਲੱਗ ਗਈ ਮਖੌਲਜਾ ਲੱਗਦਾ ਵੀ ਰੋਜ਼ ਹੀ ਪਾੜਾ ਹੀ ਦਿਖਦਾ ਤੁਹਾਨੂੰ ਹਾਂ ਠੀਕ ਹੈ ਇਸ ਗੱਲ 'ਚ ਉਹ ਕੀ ਕਹਿੰਦੇ ਹੁੰਦੇ ਆ ਜਦ ਮੁਰਦਿਆਂ ਨੂੰ ਤੇ ਕੋਈ ਪੁੱਛਦਾ ਨਹੀਂ ਜਿੱਥੇ ਜਾਨ ਹੋਏ ਨਾ ਉਹ ਉਹਨੂੰ ਹੀ ਪੁੱਛਦੇ ਆ ਤੇ ਸਾਡੇ ਚ ਲੋਕਾਂ ਦੀ ਜਾਨ ਆ ਮੇਰੇ ਪਿੱਛੇ ਆ ਕੋਈ ਇੰਚ ਜਗਾ ਛਡਾ ਕੇ ਦੱਸੇ ਕੋਈ ਲੀਡਰ ਕੇ ਸ਼ਹਿਰ ਦਾ ਜਦ ਮੈਂ ਇਹਨਾਂ ਨੂੰ ਹੁਣ ਕਹਦਾ ਪਿਓ ਪਿੱਛੇ ਤੱਕ ਛੜਰਾ ਤੱਕ ਛੱਡ ਦਿਓ ਲੈ ਮੇਰੇ ਇਥੋਂ ਕਹਿਣ ਤੋਂ ਪਹਿਲਾਂ ਛੱਡ ਦੇਣਗੇ ਕਿਉਂ ਕਿ ਮੈਂ ਪਿਆਰ ਕਮਾਇਆ ਲੋਕਾਂ ਦੇ ਨਾਲ ਲੋਕਾਂ ਮਗਰ ਜਾਨ ਦੇਈ ਦੀ ਆ ਇਹਦੇ ਅੰਗ ਨੂੰ ਵੀ 16 ਨੰਬਰ ਵਾਰਡ ਵੀ ਹਾਰ ਕੇ ਤੇ ਹੁਣ ਕਹਿੰਦਾ ਮੈਨੂੰ 16 ਨੰਬਰ ਵੀ ਹਰਾਤੀ ਮੈਂ ਕਿਹੜਾ ਗਾਂ ਲੜਨਾ ਮੈਨੂੰ ਕਿਹੜੀਆਂ ਵੋਟਾਂ ਪੈਣੀਆਂ ਰਹਿਣਾ ਤੇ ਤੂੰ ਫਤੰਦਰਾ ਇਸੇ ਸ਼ਹਿਰ ਚ ਹੀ ਆ ਵੋਟਾਂ ਨਹੀਂ ਲੈਣੀਆਂ ਜਾਂ ਇਲੈਕਸ਼ਨ ਨਹੀਂ ਲਾਣੇ ਰਹਿਣਾ ਤੇ ਇੱਥੇ ਹੀ ਆ ਇਹਨਾਂ ਲੋਕਾਂ ਨੇ ਮੁਕੀਆਂ ਮਾਰ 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 ਦੇਣਾ